ਨੈਸ਼ਨਲ ਕੰਪਨੀ ਨੇ ਕੀ ਕੀਤਾ ਜੀ, ਦੋ ਸੌ G S M ਦਾ ਮਾਲ ਕੱਢਿਆ। ਜਿਹੜਾ J S W ਹੈ, ਉਹਦੇ 'ਚ ਤਾਂ ਅੱਸੀ ਪਰਸੈਂਟ G S M ਹੈ ਜੀ। ਜਿਹੜੀ ਇਹ ਚਾਦਰ ਹੈ, ਇਹ ਜਿੰਨੀ G S M ਹੋਊਗੀ, ਓਨੀ ਲਾਈਫ ਹੋਊਗੀ ਇਹਦੀ।
ਜੀ, ਉਨੀ ਇਹ
ਇੱਕ ਤਾਂ ਸਿੰਪਲ ਕੰਪਾਊਂਡ ਹੈ, ਇੱਕ ਆ ਫੜਾਇਓ ਥ੍ਰੀ ਐਮ ਦਾ ਕੰਪਾਊਂਡ ਹੋਣਾ ਹੈ, ਤਾਂ ਦੋ ਸੌ ਰੁਪਏ ਲੀਟਰ ਹੈ ਕੰਪਾਊਂਡ, ਪੰਜ ਸੌ ਰੁਪਏ ਲੀਟਰ ਹੈ ਥ੍ਰੀ ਐਮ ਦਾ ਜੀ।
ਜੀ ਬਾਈ। ਠੀਕ ਹੈ ਜੀ।
ਹੁਣ ਆ ਜਦੋਂ ਆਪਾਂ ਮਾਰਾਂਗੇ, ਮਤਲਬ ਹੀ ਨਹੀਂ ਚੁਗਾਠ ਗਲ ਜੇ।
ਜੀ,
ਤੋਲ ਕੇ ਬਣਾਓ, ਫਰੰਟ ਘੱਟੋ ਘੱਟ ਢਾਈ ਇੰਚ ਤਾਂ ਰੱਖੋ ਹੀ ਰੱਖੋ, ਸੋਹਣਾ ਲੱਗੂਗਾ। ਇਹ ਨੈਸ਼ਨਲ ਕੰਪਨੀ ਨੇ ਹੀ ਸ਼ੁਰੂ ਕੀਤੀਆਂ ਸੀ ਆ ਚੁਗਾਠਾਂ ਵਾਲਾ, ਇਸ ਤੋਂ ਪਹਿਲਾਂ ਕਿਸੇ ਨਹੀਂ।
ਠੀਕ ਹੈ ਜੀ।
ਉਸ ਤੋਂ ਬਾਅਦ ਤਾਂ ਬ੍ਰਾਂਡ ਕਈ ਆ ਗਏ।
ਠੀਕ ਹੈ ਬਾਈ।
ਤੇ ਮੈਂ ਕੋਈ ਇਹ ਨਹੀਂ ਹੈ ਅਗਲੇ ਨੇ ਫੋਨ ਕੀਤਾ, ਕੋਈ ਮਾਲ ਨਾ ਲਵੇ, ਕੋਈ ਸਲਾਹ ਲੈਣੀ ਹੈ, ਫਿਰ ਵੀ ਆਪਾਂ ਹਾਜ਼ਰ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਨਵਾਂ ਘਰ ਬਣਾ ਰਹੇ ਹੋ ਜਾਪਾਨੀ ਚਾਦਰ ਦੀ ਚੁਗਾਠ ਦੀ ਭਾਲ ਦੇ ਵਿੱਚੋਂ, ਤਾਂ ਇਹ ਵੀਡੀਓ ਜ਼ਰੂਰ ਸੁਣ ਲਿਓ, ਕਿਉਂਕਿ ਇਹਦੇ ਵਿੱਚ ਬਹੁਤ ਬਰੀਕੀ ਵਾਲੀ ਜਾਣਕਾਰੀ ਦੇਵਾਂਗੇ ਤੇ ਇੱਕ ਬਹੁਤ ਵਧੀਆ ਨੈਸ਼ਨਲ ਕੰਪਨੀ ਦਾ ਨਵਾਂ ਜੇ ਕਹਿੰਦੇ ਪ੍ਰੋਡਕਟ ਆਇਆਗਾ, ਜਿਹਦੀ ਲਾਈਫ ਵੀ ਜ਼ਿਆਦਾ ਹੈਗੀ ਤੇ ਉਹਨੂੰ ਜੰਗ ਵੀ ਘੱਟ ਲੱਗਦੀ ਹੈ, ਤੇ ਉਹਦੀ ਸਾਰੀ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ। ਆਜੋ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਸ਼ਾਪ ਦੀ ਲੋਕੇਸ਼ਨ ਦੱਸ ਦਿਓ
ਪਹਿਲਾਂ ਤਾਂ ਦੇਖੋ, ਤੁਹਾਡੇ ਆਇਆਂ ਦਾ ਬਹੁਤ welcome ਹੈ ਜੀ।
ਜੀ। ਧੰਨਵਾਦ।
ਪਹਿਲਾਂ ਵੀ ਤੁਸੀਂ ਆਏ ਹੋ। ਇਹ ਬੇਗੂ ਰੋਡ ਸਰਸਾ, ਜਿਹੜਾ ਆਪਣਾ ਡੇਰਾ ਹੈ ਧੰਨ ਧੰਨ ਸਤਿਗੁਰੂ, ਉਸ ਰੋਡ ਦੇ ਉੱਤੇ ਮੇਨ ਰੋਡ ਤੇ ਹੈ, ਪੇਪਰ ਮਿਲ ਨਜ਼ਦੀਕ ਪੇਪਰ ਮਿਲ ਹੈ ਜੀ, ਬੇਗੂ ਰੋਡ ਸਰਸਾ ਜੀ।
ਠੀਕ ਹੈ ਜੀ। ਜੀ ਬਾਈ ਜੀ, ਜਿਵੇਂ ਪਹਿਲਾਂ ਵੀ ਆਪਾਂ ਨਾ ਰਿਵਿਊ ਕੀਤੇ ਸੀਗੇ ਜਾਪਾਨੀ ਚਾਦਰ ਦੀਆਂ ਚੁਗਾਠਾਂ ਦੇ, ਤੇ ਹੁਣ ਕਿਹੜਾ ਜਿਹੜਾ ਆਪਾਂ ਨਵਾਂ ਬ੍ਰਾਂਡ ਲੈ ਕੇ ਆਏ ਆ, ਜਿਹੜਾ ਵੀ ਮੰਨ ਲਓ ਜੇ ਕਹਿ ਦਈਏ ਵੀ ਕੁਆਲਿਟੀ ਵੀ ਵਧੀਆ ਤੇ ਕੀ ਕੀ ਉਹਦੇ ਫੀਚਰ ਨੇ?
ਹੂੰ ਪਹਿਲਾਂ ਮੈਂ ਤੁਹਾਨੂੰ ਇਹ ਦੱਸਿਆ ਸੀ ਵੀ ਪਹਿਲਾਂ ਤਾਂ ਜੇ ਮੰਨ ਲਓ, ਪਹਿਲਾਂ ਤਾਂ ਪੁਰਾਣੇ ਟਾਈਮ ਤਾਂ ਜਾਪਾਨੀ ਚਾਦਰ ਆਉਂਦੀਆਂ ਸੀਗੀਆਂ।
ਆਉਂਦੀ ਸੀਗੀ।
ਉਸ ਤੋਂ ਬਾਅਦ ਜਾਪਾਨੀ ਚਾਦਰ ਤੋਂ ਬਾਅਦ ਪਹਿਲੀ ਵਾਰ ਇੰਡੀਆ ਦੇ ਵਿੱਚ ਜਿਹੜਾ ਪਲਾਂਟ ਲੱਗਿਆ, ਉਹ ਨੈਸ਼ਨਲ ਕੰਪਨੀ ਦਾ ਪਲਾਂਟ ਲੱਗਿਆ ਸੀਗਾ।
ਨੈਸ਼ਨਲ ਦਾ ਜੀ।
ਉਸ ਤੋਂ ਬਾਅਦ ਫਿਰ ਆਇਆ ਆਪਣੇ J S W।
ਜੀ।
ਜਿਹੜਾ J S W ਹੈ, ਉਹਦੇ 'ਚ ਤਾਂ ਅੱਸੀ ਪਰਸੈਂਟ G S M ਹੈ ਜੀ, ਜ਼ਿੰਕ।
G S M zinc ਮਤਲਬ। ਠੀਕ ਹੈ ਜੀ।
ਹੁਣ ਨੈਸ਼ਨਲ ਕੰਪਨੀ ਨੇ ਕੀ ਕੀਤਾ ਜੀ, ਦੋ ਸੌ G S M ਦਾ ਮਾਲ ਕੱਢਿਆ ਤੁਹਾਨੂੰ।
ਠੀਕ ਹੈ, ਨਵਾਂ ਪ੍ਰੋਡਕਟ ਦਿੱਤਾ ਮਤਲਬ।
ਹਾਂ, ਯਾਨੀ ਕਿ ਸਭ ਤੋਂ ਪੁਰਾਣਾ ਬ੍ਰਾਂਡ ਹੈ ਨੈਸ਼ਨਲ ਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਤੁਹਾਨੂੰ ਅੱਗੇ ਆਖਿਆ ਵੀ ਜਿਹੜੀ ਇਹ ਚਾਦਰ ਹੈ, ਇਹ ਜਿੰਨੀ G S M ਹੋਊਗੀ, ਓਨੀ ਲਾਈਫ ਹੋਊਗੀ ਇਹਦੀ, ਲਾਈਫ ਹੋਊਗੀ।
ਜੀ, ਉਨੀ ਇਹ ਜ਼ਿਆਦਾ ਲਾਈਫ ਹੋ।
ਤੇ ਜਿਵੇਂ ਆਪਣੇ ਪੁਰਾਣੀ ਜਾਪਾਨੀ ਚਾਦਰ ਆਪਾਂ ਮਸ਼ਹੂਰ ਸੀ, ਕਿਉਂ ਨਹੀਂ ਗਲਦੀ ਸੀ? ਉਹਦੇ G S M ਜ਼ਿਆਦਾ ਹੁੰਦੀ ਸੀ, ਡੇਢ ਸੌ, ਇੱਕ ਸੌ ਵੀਹ G S M ਸੀ।
ਠੀਕ ਹੈ ਜੀ।
ਹੁਣ ਨੈਸ਼ਨਲ ਕੰਪਨੀ ਨੇ ਕੀ ਹੈ, ਦੋ ਸੌ G S M ਦਾ ਮਾਲ ਕੱਢਿਆ।
ਪਰ ਇਹ 'ਚ ਤਾਂ ਠੀਕ ਹੈ ਜੀ।
ਪਰ ਇਹ ਜ਼ਿਆਦਾ ਨਹੀਂ ਹੈ, ਕੋਈ ਅੱਠ, ਸਾਢੇ ਅੱਠ ਨੌ ਰੁਪਏ ਮਹਿੰਗਾ ਹੈ, ਦਸ ਕੁ ਰੁਪਏ ਲਾ ਲਓ ਜੀ ਮੋਟਾ।
ਠੀਕ, ਦੂਜੇ ਨਾਲੋਂ।
ਹਾਂ, ਦੂਜੇ ਨੂੰ
ਪਰ ਜੇ ਗੱਲ ਕਰੀਏ ਲਾਈਫ ਮਤਲਬ
ਲਾਈਫ ਤਾਂ ਤੁਹਾਨੂੰ ਦੱਸਿਆ ਵੀ ਜਿੰਨੀ G S M ਹੋਊਗੀ, ਉਨੀ ਲਾਈਫ ਹੈ ਜੀ।
ਠੀਕ ਆ ਬਾਈ।
ਹਾਂ,
ਤੇ ਲਓ ਵੀ ਦੋਸਤੋ, ਬਈ ਹੋਰ ਵੀ ਫਿਰ ਇਹਦੇ ਨਾਲ ਜੀ ਐਸ ਐਮ ਨਾਲ ਫਰਕ ਪੈਂਦਾ ਕਿ ਮਤਲਬ ਵੀ ਜਿਵੇਂ ਆਪਾਂ ਨੂੰ ਕਹਿ ਦਿੰਦੇ ਆ ਜੰਗ ਵਗੈਰਾ ਲੱਗਦੀ ਆ?
ਬਸ ਜੰਗ ਹੀ ਦੇਖੋ ਹੈ, ਹੈ ਤਾਂ ਲੋਹਾ ਹੀ ਇਹ ਜੀ, ਬੇਸ ਤਾਂ ਲੋਹੇ ਦਾ ਜੀ, ਪਰ ਇਹ ਜਿੰਕ ਦਾ ਕੋੜ ਵੱਜਿਆ ਹੁੰਦਾ ਜੀ।
ਬਿਲਕੁਲ।
ਜਿੰਕ ਦੇ ਜਿਵੇਂ ਕੋੜ ਵੱਜਣ ਕਰਕੇ ਇਹ ਗਲਦੀ ਨਹੀਂ ਜੀ। ਉਹ ਇਹ ਅੱਸੀ ਜੀ ਐਸ ਐਮ ਹੈ, ਇਹ ਦੋ ਸੌ ਜੀ ਐਸ ਐਮ ਹੈ ਜੀ।
ਠੀਕ ਹੈ ਜੀ। ਮਤਲਬ
ਇਹਦਾ ਮਾਰਕਾ ਹੈ ਬਕਾਇਦਾ ਨੈਸ਼ਨਲ ਕੋਡਡ ਮੈਟਲ ਹੈ ਜੀ। ਇਹਦੇ ਹਾਥੀ ਦਾ ਮਾਰਕਾ ਲੱਗਿਆ ਹੋਇਆ ਦੋ ਸੌ ਜੀ ਐਸ ਐਮ ਦਾ।
ਠੀਕ ਹੈ ਜੀ,
ਕਿਉਂ ਬਾਜ਼ਾਰ ਦੇ ਵਿੱਚ ਡੁਪਲੀਕੇਟ ਕਿਉਂ ਅੱਜ ਕੱਲ੍ਹ ਇੰਡੀਆ ਹੈ, ਓਰੀਜਨਲ ਬਾਅਦ ਚ ਆਉਂਦਾ, ਪਹਿਲਾਂ ਡੁਪਲੀਕੇਟ ਆਉਂਦਾ ਜੀ।
ਸਾਰਾ ਕੁਝ ਅਵੇਲੇਬਲ ਹੈਗਾ। ਠੀਕ ਹੈ ਜੀ। ਇਹ ਹਾਥੀ ਵਾਲਾ ਮਤਲਬ ਲੋਗੋ ਯਾਦ ਰੱਖੋ ਬਸ।
ਹਾਥੀ ਦਾ ਲੋਗੋ ਹੈ ਜੀ, ਨੈਸ਼ਨਲ ਕੋਡਡ ਮੈਟਲ ਹੈ ਜੀ, ਦੋ ਸੌ ਜੀ ਐਸ ਐਮ ਦਾ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਬਾਕੀ ਮੈਂ ਤੁਹਾਨੂੰ ਚੁਗਾਠਾ ਬਾਰੇ ਤਾਂ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਵੀ ਮੈਂ ਇਹੀ ਜ਼ੋਰ ਦਿੰਦਾ ਹੁੰਦਾ ਵੀ ਚੁਗਾਠਾਂ ਚਾਹੇ ਜਿੱਥੋਂ ਮਰਜ਼ੀ ਬਣਵਾ ਲਓ, ਚੁਗਾਠਾਂ ਹਮੇਸ਼ਾ ਤੋਲ ਕੇ ਬਣਾਓ।
ਬਿਲਕੁਲ ਆਪਾਂ ਜੀ ਜੀ ਬਿਲਕੁਲ। ਠੀਕ ਹੈ ਜੀ।
ਹਮੇਸ਼ਾ ਚੁਗਾਠਾਂ ਚਾਹੇ ਦੋ ਰੁਪਈਏ ਪੰਜ ਰੁਪਈਏ ਚੁਗਾਠਾਂ ਮਹਿੰਗੀਆਂ ਬਣਾ ਲਓ, ਪਰ ਤੋਲ ਕੇ ਬਣਾਓ।
ਹਾਂ, ਫੁੱਟਾਂ 'ਚ ਨਾ ਲਓ, ਤੋਲ ਕੇ ਲਓ।
ਫੁੱਟਾਂ 'ਚ ਤਾਂ ਲਓ ਹੀ ਨਾ, ਕਿਸੇ ਹਾਲਤ 'ਚ ਹੀ ਨਾ ਲਓ। ਫਿਰ ਵੀ ਲੋਕ ਪਤਾ ਕੀ ਇਹ ਸਮਝਦੇ ਨਹੀਂ ਹੈ, ਚਾਹੇ ਦੂਰੋਂ ਬਣਾ ਲਓ ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਰਸਾ ਹੈ, ਕਈ ਆਦਮੀ ਕਹਿੰਦਾ ਦੂਰ ਹੈ, ਦੂਰ ਕੋਈ ਵਿਸ਼ੇਸ਼ ਗੱਲ ਨਹੀਂ, ਜਦੋਂ ਆਪਾਂ ਕੋਈ ਡੂਢ ਲੱਖ ਰੁਪਈਆ ਲੱਖ ਲਾਉਣਾ, ਦੋ ਹਜ਼ਾਰ ਕਿਰਾਇਆ ਲੱਗ ਜੂਗਾ, ਕੋਈ ਵਿਸ਼ੇਸ਼ ਗੱਲ ਨਹੀਂ ਹੈ।
ਬਿਲਕੁਲ ਜੀ। ਬਿਲਕੁਲ ਜੀ।
ਫਿਰ ਆਪਣੇ ਆ ਮਸ਼ੀਨ ਹੈ,
ਬਿਲਕੁਲ। ਠੀਕ ਹੈ ਜੀ। ਇਹ ਬਾਈ ਕਾਹਦੇ ਲਈ ਮਸ਼ੀਨ ਆ ਗਈ?
ਅੱਜ ਇਹ ਸੀ ਐਨ ਸੀ ਮਸ਼ੀਨ ਹੈ, ਪਹਿਲਾਂ ਇੱਕ ਸੀ ਜਾਂ ਦੋ ਹੈ, ਬੈਂਡਿੰਗ ਦਾ ਕੰਮ ਜ਼ਿਆਦਾ ਹੋਣ ਕਰਕੇ ਦੋ ਲਿਆਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਸੀ ਐਨ ਸੀ ਬੈਂਡਿੰਗ ਵਾਲੀ ਅੱਜ ਕੱਲ੍ਹ ਪੰਜਾਬ 'ਚ ਵੀ ਲੱਗੀਆਂ, ਹਰਿਆਣਾ ਦਾ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਹੱਬ ਹੈ, ਯਾਨੀ ਕਿ ਚੁਗਾਠਾਂ ਦਾ ਜੋ ਜਨਮਦਾਤਾ ਹੈ ਉਹ ਸਰਸਾ ਹੀ ਹੈ।
ਠੀਕ ਹੈ ਜੀ। ਉਹ ਸਰਸਾ ਹੈ। ਬਿਲਕੁਲ ਜੀ, ਬਿਲਕੁਲ।
ਹਰ ਬੰਦੇ ਨੂੰ ਹਿੰਦੁਸਤਾਨ 'ਚ ਪਤਾ ਹੈ ਵੀ ਸਰਸਾ ਹੀ ਚੁਗਾਠ ਦਾ ਜਨਮਦਾਤਾ ਹੈ ਜੀ। ਇੱਥੋਂ ਜਿੰਨੇ ਮਿਸਤਰੀ ਹੈ, ਜਿੰਨੇ ਸਰਸੇ ਦੇ ਲੋਕ ਅੱਜ ਕੱਲ੍ਹ ਬਾਹਰ ਯੂਪੀ ਵਗੈਰਾ 'ਚ, ਰਾਜਸਥਾਨ 'ਚ ਲੋਕਾਂ ਨੇ ਇੱਥੋਂ ਹੀ ਮੰਨ ਲਓ ਕੰਮ ਸ਼ੁਰੂ ਕਰਕੇ ਉੱਥੇ ਪਲਾਂਟ ਲਾਇਆ, ਸਰਸੇ ਹੈ।
ਬਿਲਕੁਲ ਜੀ, ਬਿਲਕੁਲ। ਮਤਲਬ ਜੇ ਕਹਿ ਦਈਏ ਜੜਾਂ ਸਾਰੀਆਂ ਸਰਸੇ ਨੇ ਲਾਈਆਂ ਨੇ, ਹੁਣ ਪੂਰੇ ਇੰਡੀਆ 'ਚ ਫੈਲ ਚੁੱਕੀਆਂ ਨੇ ਜਾਪਾਨੀ ਚਾਦਰ ਜੀ।
ਇਹੀ ਹੈ, ਇਹੀ ਮੈਂ ਦੱਸੀ ਜਾਂਦਾ, ਜਿਵੇਂ ਆਹ ਕਟਰ ਹੈ ਜੀ, ਕਟਰ ਹੈ, ਉਹ ਸੀ ਐਨ ਸੀ ਮਸ਼ੀਨ ਹੈ।
ਠੀਕ ਹੈ ਜੀ।
ਹਮੇਸ਼ਾ ਸੀ ਐਨ ਸੀ ਮਸ਼ੀਨ ਦੀ ਬੈਂਡਿੰਗ ਵਾਲਾ ਮਾਲ ਬਣਾਓ, ਸੋਲ ਹਾਂ ਸੋਲਾਂ ਗੇਜ ਬਣਾਓ ਜੀ।
ਵੀ ਸਫਾਈ ਨਾਲ ਬਣਦਾ ਜਿਹੜਾ।
ਹੁਣ ਲੋਕਾਂ ਨੂੰ ਇਹ ਨਹੀਂ ਪਤਾ ਅਠਾਰਾਂ ਗੇਜ ਦੇ ਚੱਕਰ ਪੰਜਾਬ ਦੇ ਲੋਕ ਕਿ ਹਜੇ ਤਾਂ ਵੀਡੀਓ ਵਗੈਰਾ ਜਿਵੇਂ ਤੁਸੀਂ ਪਾਉਂਦੇ ਹੋ, ਹੋਰ ਵੀ ਪਾਉਂਦੇ ਆ, ਉਹ ਹੁਣ ਪਤਾ ਲੱਗਿਆ ਵੀ ਸੋਲਾਂ ਗੇਜ ਵੀ ਚਾਦਰ ਹੈ, ਨਹੀਂ ਤਾਂ ਅਠਾਰਾਂ ਗੇਜ ਨੂੰ ਬਹੁਤ ਮੋਟੀ ਚਾਦਰ ਸਮਝਦੇ ਸੀ।
ਬਿਲਕੁਲ ਜੀ। ਮੈਂ ਕਹਿਣਾ ਜੀ ਬਹੁਤ ਸਾਰੇ ਕਸਟਮਰ ਦੇ ਰਿਵਿਊ ਵੀ ਆਏ ਮੈਨੂੰ, ਜਦੋਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਇਹ ਚੀਜ਼ ਦੱਸੀ ਵੀ ਸੋਲਾਂ ਗੇਜ ਆ ਜਿਹੜਾ ਉਹ ਜ਼ਿਆਦਾ ਮਜ਼ਬੂਤ ਹੁੰਦਾ, ਨਹੀਂ ਵੀਹ ਬਾਈ ਤੇ ਖੜੇ ਸੀਗੇ ਲੋਕ।
ਹੂੰ ਹੂੰ ਉਹ ਫੁੱਟਾਂ 'ਚ ਲੈਂਦੇ ਨਾ ਜੀ, ਜਦੋਂ ਫੁੱਟਾਂ 'ਚ ਜਾਂਦੇ ਅਗਲਾ ਅਠਾਰਾਂ ਜਗ੍ਹਾ ਵੀਹ ਲਾਉਂਦਾ।
ਬਿਲਕੁਲ ਜੀ।
ਫਿਰ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਦੱਸਿਆ ਹਮੇਸ਼ਾ ਕੀ ਹੈ ਜੀ, ਆਹ ਇਹਦਾ ਢਾਈ ਇੰਚੀ ਫਰੰਟ ਬਣਾਓ, ਠੀਕ ਹੈ।
ਜੀ। ਠੀਕ ਹੈ ਜੀ।
ਵੈਸੇ ਤਾਂ ਇਹ ਸਾਢੇ ਪੰਜ ਇੰਚ ਬਣਦੀ ਹੈ, ਸਾਢੇ ਪੰਜ ਤਾਂ ਬਣਨੀ ਬਣਨੀ ਹੈ।
ਜੀ
ਜੇ ਤੁਸੀਂ ਛੇ ਜਾਂ ਸੱਤ ਇੰਚ ਚੌੜੀਆਂ ਵੀ ਬਣਾਓਗੇ ਤਾਂ ਉਹ ਵੀ ਸੋਹਣੀਆਂ ਲੱਗਣਗੀਆਂ। ਜਿਵੇਂ ਆਹ ਦੇਖੋ, ਆਹ ਹੈ, ਇਹ ਦਸ ਇੰਚ ਚੌੜੀਆਂ।
ਜੀ। ਠੀਕ ਹੈ ਜੀ।
ਇਹ ਦੇਖੇ ਤਾਂ ਫਰੰਟ ਕਿੰਨਾ ਹੈ ਜੀ। ਹੁਣ ਇਸ ਨੂੰ ਜਦੋਂ ਆਪਾਂ ਪੇਂਟ ਕਰਾਂਗੇ, ਲੱਕੜ ਵਾਲਾ ਪੇਂਟ ਲਗਾ ਲਓ ਜੀ, ਤੇ ਬਹੁਤ ਹੀ ਸੋਹਣੀ ਗ੍ਰਿਪ ਆਊਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹੀ ਸਾਢੇ ਪੰਜ ਦੀ ਬਜਾਏ ਛੇ ਸੱਤ ਬਣਾਵਾਂਗੇ ਤਾਂ ਵੀ ਸੋਹਣਾ ਲੱਗੂਗਾ।
ਨਾਲੇ ਬਾਈ ਜਿਹੜੀ ਸਫਾਈ ਆ ਨਾ, ਵੀ ਜਦ ਦਰਵਾਜ਼ੇ ਲੱਗਦੇ ਆ, ਕੋਈ ਇਹ ਨਹੀਂ ਵੀ ਵਿੰਗਾ ਟੇਢਾ ਲੱਗ ਜੂਗਾ, ਕੋਈ ਸਫਾਈ ਬਹੁਤ ਸਹੀ ਹੈ।
ਹਾਂ, ਸਫਾਈ ਹੈ ਨਾ, ਸੀ ਐਨ ਸੀ ਦੀ ਬੈਂਡਿੰਗ ਹੈ ਜੀ।
ਹਾਂਜੀ,
ਪਹਿਲਾਂ ਕਟਰ ਨਾਲ ਸਿੱਧੇ ਹੋਣਾ ਜੀ, ਫਿਰ ਸੀ ਐਨ ਸੀ ਹੈ ਜੀ।
ਬਿਲਕੁਲ ਜੀ, ਬਿਲਕੁਲ
ਫਿਰ ਕੀ ਹੈ, ਜਿਵੇਂ ਆਪਾਂ ਮੈਂ ਪਹਿਲਾਂ ਵੀ ਦੱਸਿਆ, ਹੁਣ ਤਾਂ ਆਮ ਹਰ ਬੰਦਾ ਮਿਸਤਰੀ ਪਹਿਲਾਂ ਸਿੱਧਾ ਮੋੜਦਾ ਸੀ, ਹੁਣ ਉਲਟਾ ਮੋੜਦੇ ਆ।
ਜੀ। ਪਰ ਇਹ ਚੀਜ਼ਾਂ ਸ਼ੁਰੂ ਕੀਤੀਆਂ ਤੁਸੀਂ ਇੱਕ ਟਾਈਮ ਤੇ।
ਹਾਂ, ਸਰਸੇ ਤੋਂ ਹੀ ਸ਼ੁਰੂ ਹੋਇਆ ਜੀ। ਫਿਰ ਚਲੋ ਵਧੀਆ ਜੀ, ਲੋਕ ਦੇਖ ਦੇਖ ਕੇ ਵਧੀਆ ਬਣਾਉਂਦੇ ਆ, ਵਧੀਆ ਗੱਲ ਹੈ ਜੀ।
ਠੀਕ ਹੈ ਜੀ। ਪਰ ਮੇਨ ਗੱਲ ਉਹੀ ਹੈ ਜੀ ਵੀ ਕਸਟਮਰ ਤੱਕ ਚੰਗੀ ਚੀਜ਼ ਜਾਵੇ, ਇੱਕ ਚੰਗਾ ਸੁਨੇਹਾ ਜਾਂਦਾ, ਕਸਟਮਰ ਐਜੂਕੇਟ ਹੁੰਦਾ ਜੀ।
ਹਾਂ, ਵਧੀਆ ਹੈ ਜੀ। ਦੇਖੋ, ਹਰ ਬੰਦੇ ਨੂੰ ਅਗਲੇ ਨੇ ਪੈਸੇ, ਜਿਹੜਾ ਘਰ ਹੁੰਦਾ ਸੁਪਨਿਆਂ ਦਾ ਘਰ ਹੁੰਦਾ ਜੀ, ਅਗਲੇ ਨੇ ਇੱਕ ਵਾਰੀ ਬਣਾਉਣਾ ਹੁੰਦਾ ਹੈ ਤੇ ਇੱਕ ਵਾਰੀ ਬਣਾਉਣਾ ਮਸਾਂ ਬਣਦਾ ਘਰ ਜੀ ਅੱਜ ਦੇ ਜ਼ਮਾਨੇ 'ਚ।
ਬਿਲ ਬਿਲਕੁਲ ਜੀ, ਬਿਲਕੁਲ
ਤੇ ਪੈਸੇ ਵੀ ਓਨੇ ਲੱਗ ਜਾਣ ਤੇ ਕੁਆਲਿਟੀ ਵੀ ਮੰਨ ਲਓ ਆਪਾਂ ਨੂੰ ਮੰਨ ਲਓ ਮਿਲੇ ਨਾ।
ਬਿਲਕੁਲ ਜੀ, ਬਿਲਕੁਲ ਜੀ। ਉਹ ਉਸ ਲੈਵਲ ਦੀ ਨਾ ਮਿਲੇ ਫਿਰ ਸੈਟੀਸਫੈਕਸ਼ਨ ਨਹੀਂ ਹੁੰਦੀ, ਬੰਦਾ ਪਛਤਾਉਂਦਾ ਰਹਿੰਦਾ।
ਨਾ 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 ਨਾ। ਹੁਣ ਅੱਗੇ ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਆਖਿਆ ਸੀ ਜਿਵੇਂ ਸੋਲਾਂ ਗੇਜ ਹੈ, ਫਿਰ ਅੱਜ ਕੱਲ੍ਹ ਡਾਊਨ ਪੱਤੀ ਆਉਂਦੀ ਹੈ ਕੱਟ ਵਾਲੀ, ਉਹ ਮੈਂ ਤੁਹਾਨੂੰ ਬਾਹਰ ਦਿਖਾਊਂਗਾ, ਆ ਜਾਓ ਤੁਹਾਨੂੰ ਦਿਖਾ ਦਿੰਦਾ।
ਹੁਣ ਮੇਨ ਗੱਲ, ਹਾਂਜੀ ਬਾਈ ਜੀ, ਬਿਲਕੁਲ ਜੀ।
ਉਹ ਲਾਓ ਜੀ।
ਇੱਧਰ ਸਾਰਾ ਬਾਈ ਮਾਲ ਤਿਆਰ ਹੋ ਗਏ, ਫਾਈਨਲ ਉਹ ਤੇ ਆ ਮਤਲਬ ਸਟੇਜ ਤੇ।
ਇਹ ਰੋਟੀ ਨਾ ਨਾ ਇਹ ਸੈਮੀ ਫਾਈਨਲ ਹੈ ਜੀ, ਰੰਗ ਹੋਣਾ।
ਠੀਕ ਹੈ ਜੀ।
ਜਿਵੇਂ ਆਹ ਦੇਖੋ,
ਇਹ ਵੀ ਬਾਈ ਰੰਗ ਦੀ ਕੋਟਿੰਗ ਅਲੱਗ ਮਾਰਦੇ ਆ ਬਾਈ?
ਹਾਂ ਕੋਟਿੰਗ ਅਲੱਗ ਹੈ ਜੀ, ਮੈਂ ਉਹ ਵੀ ਤੁਹਾਨੂੰ ਦੱਸਦਾ।
ਠੀਕ ਹੈ ਜੀ,
ਆਹ ਦੇਖੋ, ਡਾਊਨ ਪੱਤੀ ਚੱਲਦੀ ਹੈ ਅੱਜ ਕੱਲ੍ਹ, ਇਹ ਸੋਹਣੀ ਲੱਗਦੀ ਹੈ ਜੀ,
ਠੀਕ ਹੈ ਜੀ,
ਇਹਦੇ ਕਬਜ਼ਾ ਵਿੱਚ ਆ ਜਾਂਦਾ ਜੀ।
ਠੀਕ ਹੈ ਜੀ।
ਇਹ ਲਵਾਓ,
ਇਹ ਸੋਹਣੀ ਵੀ ਲੱਗਦੀ ਆ ਤੇ
ਇਹ ਪਤਾਮ ਦੇ ਵਿੱਚ ਆ ਜਾਂਦਾ ਜੀ, ਸੋਹਣਾ ਲੱਗਦਾ ਜੀ।
ਬਿਲਕੁਲ ਜੀ, ਬਿਲਕੁਲ। ਦਰਵਾਜ਼ਾ ਸਹੀ ਫਿੱਟ ਹੁੰਦਾ ਹਨਾ ਨਾਲੇ।
ਹੁਣ ਜਿਵੇਂ ਕੰਪਾਊਂਡ ਅਸੀਂ ਮਾਰਦੇ ਹਾਂ ਜੀ, ਇੱਕ ਤਾਂ ਸਿੰਪਲ ਕੰਪਾਊਂਡ ਹੈ, ਇੱਕ ਆ ਫੜਾਇਓ ਥ੍ਰੀ ਐਮ ਦਾ ਕੰਪਾਊਂਡ ਹੋਣਾ ਹੈ।
ਜੀ ਬਾਈ।
ਥ੍ਰੀ ਐਮ ਦਾ ਕੰਪਾਊਂਡ ਹੈ, ਬਹੁਤ ਮਹਿੰਗਾ ਬ੍ਰਾਂਡ ਹੈ ਜੀ।
ਠੀਕ ਹੈ ਜੀ।
ਜੇ
ਥ੍ਰੀ ਐਮ ਦਾ ਮਤਲਬ ਗੱਡੀ ਦੀ ਹੁਣ ਮੈਂ ਕੋਟਿੰਗ ਕਰਾਈ ਆ, ਥ੍ਰੀ ਐਮ ਦੀ ਪ੍ਰੋਡਕਟ ਆਏ ਸਾਰੇ।
ਹਾਂ ਤੁਸੀਂ ਦੇਖਿਆ ਹੋਣਾ। ਹੁਣ ਲੋਕ ਕਈ ਵਾਰੀ ਮੈਂ ਹੁਣ ਨਾ ਕਈਆਂ ਦੀ ਮੈਂ ਪਰਚੀ ਦੇਖਦਾ, ਸਿੰਪਲ ਕੰਪਾਊਂਡ ਦੇ ਦੋ ਸੌ ਰੁਪਏ ਲੈਂਦੇ ਆ, ਅਸੀਂ ਯਾਨੀ ਕਿ ਥ੍ਰੀ ਐਮ ਦਾ ਢਾਈ ਸੌ ਰੁਪਏ ਲੈਂਦੇ ਆ, ਫਿਰ ਵੀ ਲੋਕ ਨਾ ਕਹਿੰਦੇ ਯਾਰ ਮਹਿੰਗਾ।
ਠੀਕ ਹੈ ਜੀ,
ਹੁਣ ਥ੍ਰੀ ਐਮ ਦਾ ਕੰਪਾਊਂਡ ਬ੍ਰਾਂਡ ਬਹੁਤ ਵੱਡਾ ਹੈ ਜੀ।
ਠੀਕ ਹੈ ਜੀ। ਬਿਲਕੁਲ ਜੀ।
ਹੁਣ ਰੰਗ ਦੋ ਸੌ ਰੁਪਏ ਲੀਟਰ ਹੈ, ਕੰਪਾਊਂਡ ਪੰਜ ਸੌ ਰੁਪਏ ਲੀਟਰ ਹੈ ਥ੍ਰੀ ਐਮ ਦਾ ਜੀ।
ਠੀਕ ਹੈ ਜੀ।
ਹੁਣ ਆ ਜਦੋਂ ਆਪਾਂ ਮਾਰਾਂਗੇ, ਮਤਲਬ ਹੀ ਨਹੀਂ ਚੁਗਾਠ ਗਲ ਜੇ ਜੀ ਕਿਸੇ ਪ੍ਰਕਾਰ ਦੀ,
ਜੀ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਦੇਖੋ ਪੂਰੇ ਤਰੀਕੇ ਨਾਲ ਜਿਵੇਂ ਦੋਸਤੋ ਰੰਗ ਵਗੈਰਾ ਹੁੰਦਾ, ਸਫਾਈ ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰੋਡਕਟ।
ਕਿਸੇ ਪ੍ਰਕਾਰ ਜੋੜ ਨਹੀਂ ਨਜ਼ਰ ਆਉਣਗੇ ਤੁਹਾਨੂੰ।
ਠੀਕ ਹੈ ਜੀ।
ਆ ਤੁਹਾਨੂੰ ਪ੍ਰੋਪਰ ਮੰਨ ਲਓ, ਇਹ ਮੰਨ ਕੇ ਚੱਲੋ ਜੀ ਪੁਟੀਨ ਭਰੀ ਹੈ, ਰੇਗ ਮਾਰ ਮਾਰ ਕੇ ਰੰਗ ਮਾਰ ਕੇ ਪ੍ਰੋਪਰ ਤੁਹਾਨੂੰ ਹੋਊਗਾ ਸਾਰਾ ਕੁਝ।
ਮਤਲਬ ਜੀ
ਤੇ ਫਿਰ ਮੈਂ ਤੁਹਾਨੂੰ ਇਹ ਦੱਸਿਆ ਵੀ ਚੁਗਾਠਾਂ ਤਦ ਅੱਜ ਕੱਲ੍ਹ ਸੀ ਐਨ ਸੀ ਦਾ ਹਰੇਕ ਥਾਂ ਲੱਗ ਗਈਆਂ, ਪਰ ਜਿਹੜੀ ਕੁਆਲਿਟੀ ਤੁਹਾਨੂੰ ਸਰਸੇ ਮਿਲਣੀ ਹੈ ਉਹ ਨਹੀਂ ਮਿਲਣੀ।
ਠੀਕ ਹੈ ਬਾਈ, ਕਿਤੇ ਨਹੀਂ ਮਿਲਦਾ
ਕਿਉਂ ਤੁਹਾਨੂੰ ਮੈਂ ਦਿਖਾਉਣਾ ਤੁਹਾਡੇ, ਜਿਵੇਂ ਆਹ ਦੇਖੋ, ਆਹ ਥ੍ਰੀ ਐਮ ਦਾ ਕੰਪਾਊਂਡ ਹੈ,
ਜੀ। ਠੀਕ ਹੈ ਜੀ,
ਮੈਨੂੰ ਲੱਗਦਾ ਚੁਗਾਠਾਂ ਸ਼ਾਇਦ ਹੀ ਕਿਸੇ ਚੁਗਾਠ ਵਾਲੇ ਕੋਲੇ, ਤੁਹਾਡੀ ਹੁਣ ਵੀਡੀਓ ਦੇਖ ਕੇ ਨਾ ਹਰ ਬੰਦੇ ਨੂੰ ਕਿ ਉਹਨਾਂ ਕੋਲੇ ਮੇਰੇ ਮਤਲਬ ਸ਼ਾਇਦ ਹੀ ਕਿਸੇ ਕੋਲੇ ਥ੍ਰੀ ਐਮ ਦਾ ਕੰਪਾਊਂਡ ਮਿਲ ਜੇ ਜੀ।
ਇਹ ਠੀਕ ਹੈ ਜੀ,
ਤੇ ਆਹ ਮੈਂ ਤੁਹਾਨੂੰ ਦਿਖਾਊਂਗਾ, ਢੇਰ ਲੱਗਿਆ ਥ੍ਰੀ ਐਮ ਦੇ ਕੰਪਾਊਂਡ ਦੇ।
ਕਿਆ ਬਾਤ ਹੈ ਜੀ।
ਤੇ ਆਹ ਦੇਖੋ ਹੁਣ, ਹੁਣ ਆਹ ਦੇਖੋ ਤੁਹਾਡੇ ਪੰਜਾਬ 'ਚ ਕੀ ਬਣਾਉਂਦੇ ਆ ਜੀ।
ਇਹ ਵੀ ਇੱਕ ਜੀ ਜੀ ਬਾਈ ਜੀ,
ਆਹ ਦੇਖੋ, ਇੱਕ ਤਾਂ ਆਹ ਚੀਜ਼ ਹੈ, ਇਹ ਫਰੰਟ ਹੈ। ਹੁਣ ਕਿੱਥੇ ਆਹ ਚੀਜ਼ ਹੈ ਜੀ,
ਠੀਕ ਹੈ। ਕਿੱਥੇ ਆ ਜੀ?
ਇਹ ਢਾਈ ਇੰਚੀ ਫਰੰਟ ਬਣਾਓ।
ਬਿਲਕੁਲ ਜੀ,
ਹੁਣ ਲੋਕ ਆਹ ਬਣਾ ਲੈਂਦੇ ਆ, ਹਰ ਲੋਕਾਂ ਨੂੰ ਨਹੀਂ ਪਤਾ ਜੀ। ਦੇਖੋ ਆਮ ਆਦਮੀ ਨੂੰ ਨਹੀਂ ਪਤਾ ਹੁੰਦਾ, ਅਗਲਾ ਕਹਿੰਦਾ ਚੁਗਾਠ ਤਾਂ ਚੁਗਾਠ ਹੀ ਹੈ। ਮੈਂ ਆਈ ਵਾਰੀ ਵੀਡੀਓ 'ਚ ਜ਼ੋਰ ਦਿੰਦਾ, ਤੋਲ ਕੇ ਬਣਾਓ, ਫਰੰਟ ਘੱਟੋ ਘੱਟ ਢਾਈ ਇੰਚ ਤਾਂ ਰੱਖੋ ਹੀ ਰੱਖੋ, ਸੋਹਣਾ ਲੱਗੂਗਾ।
ਬਿਲਕੁਲ
ਕਿਉਂ ਨਾਲ ਇੱਕ ਇੰਚ ਮੋਲਡਿੰਗ ਆ ਗਈ ਤਾਂ ਬੈਟਰ ਲੱਗਦੀ ਹੈ।
ਬਿਲਕੁਲ ਬਿਲਕੁਲ
ਆਹ ਨਾ ਤੁਸੀਂ ਬਣਾਓ ਡੇਢ ਇੰਚੀ ਨਾ ਪਤਾਮ ਲਾਓ। ਜੇ ਲਾਲ, ਜੇ ਘੱਟ ਪੈਸੇ ਤਾਂ ਲਾਲ ਪੱਤੀ ਨੇ ਤਾਂ ਡਾਂ ਨੂੰ ਪੱਤੀ ਲਵਾਓ ਤੁਸੀਂ, ਥ੍ਰੀ ਐਮ ਦਾ ਕੰਪਾਊਂਡ ਲਾਓ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਜੀ।
ਜੀ, ਠੀਕ ਹੈ ਜੀ। ਮੈਂ ਕਹਿਣਾ ਜੀ ਹਜ਼ਾਰ ਦੋ ਹਜ਼ਾਰ ਨੂੰ ਫਰਕ ਕੋਈ ਨਹੀਂ ਪੈਂਦਾ, ਪਰ ਜਿਹੜਾ ਪ੍ਰੋਡਕਟ ਹੈ ਸਦਾ ਵਾਸਤੇ
ਨਾ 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 ਫਿਰ ਵੀ ਜੇ ਮੈਂ ਮੈਂ ਤਾਂ ਲੋਕਾਂ ਨੂੰ ਇਹ ਦਿੰਦਾ ਵੀ ਜੇ ਤੂੰ ਸਾਨੂੰ ਇਹ ਮਹਿੰਗਾ ਲੱਗਦਾ ਤਾਂ ਤੁਸੀਂ ਥ੍ਰੀ ਐਮ ਦਾ ਕੰਪਾਊਂਡ ਆਪ ਬੁਰਸ਼ ਨਾਲ ਮਾਰ ਲਓ, ਪਰ ਮਾਰੋ ਜ਼ਰੂਰ।
ਜੀ ਮਾਰੋ ਜ਼ਰੂਰ।
ਅਸੀਂ ਐ ਨਹੀਂ ਕਹਿੰਦੇ ਵੀ ਤੂੰ ਸਾਡੇ ਤੋਂ ਹੀ ਕਰੋ, ਜੇ ਕਈ ਵਾਰੀ ਅਗਲੇ ਨੂੰ ਮਹਿੰਗਾ ਲੱਗਦਾ ਥ੍ਰੀ ਐਮ ਦਾ ਕੰਪਾਊਂਡ ਇਹ ਪੈਟਰੋਲ 'ਚ ਵੱਜਦਾ ਜੀ, ਇੱਕ ਲੀਟਰ 'ਚ ਦੋ ਸੌ ਗ੍ਰਾਮ ਮਤਲਬ ਪੈਟਰੋਲ ਪੈਂਦਾ, ਦੋ ਸੌ ਗ੍ਰਾਮ ਪੈਟਰੋਲ ਪਾ ਕੇ ਜੀ ਖੁਦ ਮਾਰ ਲਓ, ਕਿਉਂ ਪਰ ਐ ਨਾ ਬੁਰਸ਼ ਨਾਲ ਲੱਗਦਾ ਜ਼ਿਆਦਾ ਜੀ।
ਠੀਕ ਹੈ ਜੀ, ਮਿਕਸ ਵਗੈਰਾ। ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਤੇ ਇਹ ਵੀ ਇੱਕ ਖਾਸ ਚੀਜ਼ ਹੈ ਜੀ।
ਆਹ ਦੇਖੋ ਤੁਹਾਨੂੰ ਦਿਖਾ, ਆਹ ਦੇਖੋ ਆਹ ਢੇਰ ਲੱਗਿਆ ਥ੍ਰੀ ਐਮ ਦੇ।
ਠੀਕ ਹੈ ਜੀ।
ਤੁਸੀਂ ਆਹ ਚੁਗਾਠਾਂ ਵਾਲਿਆਂ ਤੋਂ ਮੇਰੇ ਹਿਸਾਬ ਨਾਲ ਜੀ ਕਿਸੇ ਕੋਲੇ ਥ੍ਰੀ ਐਮ ਦਾ ਕੰਪਾਊਂਡ ਨਹੀਂ ਮਿਲਣਾ।
ਮਤਲਬ
ਦੇਖੋ ਢੇਰ ਲੱਗੇ ਪਏ।
ਸਾਰੇ ਤੁਸੀਂ ਦੇਖ ਸਕਦੇ ਹੋ ਦੋਸਤੋ।
ਹਾਂ,
ਮਤਲਬ ਵੀ ਬਾਈ ਹੋਰਾਂ ਦੇ ਨਾਲ ਆਪਾਂ ਪਹਿਲਾਂ ਦੋ ਵਾਰ ਵੀਡੀਓ ਕਰੀ ਸੀਗੀ, ਦੋਨੋਂ ਵਾਰ ਕੁਛ ਨਾ ਕੁਛ ਨਵਾਂ ਲੈ ਕੇ ਆਏ ਨੇ ਵੀ ਤਾਂ ਜੋ ਜਿਹੜੇ ਮਿੱਤਰ ਘਰ ਬਣਾ ਰਹੇ ਆ ਵੀ ਉਹਨੂੰ ਯਾਰ ਨਵੀਂ ਚੀਜ਼ ਮਿਲੇ, ਨਵੀਂ ਚੁਗਾਠ ਦੇ ਵਿੱਚ ਉਹ ਚੀਜ਼ ਦਈਏ ਵੀ ਘਰ ਕਹਿੰਦੇ ਬਾਰ-ਬਾਰ ਤਾਂ ਬਣਦਾ ਨਹੀਂਗਾ ਜੀ।
ਸਿੰਗਲ ਡਬਲ ਦਾ ਉਹ ਦਿਖਾਇਆ। ਹਾਂ, ਆਹ ਮੈਂ ਤੁਹਾਨੂੰ ਅੱਗੇ ਦੇਖੂਗਾ।
ਤੇ ਜੀ
ਪਹਿਲਾਂ ਜਿਵੇਂ ਵਿੰਡੋ ਹੈ ਜੀ, ਵਿੰਡੋ ਮੈਂ ਤੁਹਾਨੂੰ ਦਿਖਾਉਣਾ ਹੈ।
ਹਾਂਜੀ
ਵਿੰਡੋ ਆਹ ਦੇਖੋ,
ਜੀ
ਜਿਵੇਂ ਆਹ ਵਿੰਡੋ ਹੈ ਸਰ, ਇਹਦੇ ਸਟੀਲ ਨਹੀਂ ਪਈ ਹੋਈ। ਆਹ ਦੇਖੋ, ਆਹ ਵਿੰਡੋ ਹੈ, ਆਹ ਦੇਖੋ ਜੀ, ਆਹ ਤਾਂ ਫਿਕਸ ਹੈ ਜੀ।
ਹਾਂ ਬਿਲਕੁਲ। ਠੀਕ ਹੈ ਜੀ,
ਆਹ ਆਪਣੇ ਪੱਲਾ ਇੱਕ ਪਾਸੇ ਜਾਲੀ, ਇੱਕ ਪਾਸੇ ਸ਼ੀਸ਼ਾ ਜੀ।
ਠੀਕ ਹੈ ਜੀ
ਇਹ ਤਾਂ ਡਬਲ ਹੈ, ਆਹ ਸਿੰਗਲ ਹੈ।
ਜੀ।
ਕਿਉਂਕਿ ਵੈਸੇ ਅਸੀਂ ਵੀ ਪਹਿਲਾਂ ਇਹ ਵੀ ਡਬਲ ਬਣਾਉਂਦੇ ਸੀ, ਇਹ ਹੈ ਕਿਉਂ ਇਹਦੇ 'ਚ ਆ ਜਿਹੜੀ ਪਤਾਮ ਹੈ ਇੱਥੇ ਬੇਫਜ਼ੂਲਾ ਪਈ ਰਹਿੰਦੀ ਹੈ ਅੰਦਰ ਬੇਫਜ਼ੂਲਾ।
ਉਹ ਅੰਦਰਲੇ ਪਾਸੇ ਮਤਲਬ ਫਾਲਤੂ ਰਹਿ ਜਾਂਦੇ ਸੀ। ਠੀਕ ਹੈ ਜੀ,
ਇਹ ਜਿਵੇਂ ਆ ਹੁਣ ਅਸੀਂ ਸਿੰਗਲ ਡਬਲ ਬਣਾਈਏ, ਜਿਵੇਂ ਆਪਾਂ ਪੁਰਾਣੇ ਟਾਈਮ ਲੱਕੜਾਂ ਲੱਕੜ ਬਣਾਉਂਦੇ ਸੀ ਨਾ, ਉਵੇਂ ਬਣਾਉਂਦੇ ਆ ਜੀ।
ਠੀਕ ਹੈ ਜੀ,
ਹੁਣ ਕਿੱਥੇ ਦਾ ਸ਼ੀਸ਼ਾ ਲੱਗ ਜਾਣਾ, ਆ ਸਾਰੀ ਚੀਜ਼ ਸਾਫ਼ ਪੈਣੀ ਹੈ। ਉਹੀ ਜੀ ਜੇ ਕੋਈ ਲੇਬਰ ਐਕਸਟਰਾ ਹੈ ਸਰ, ਉਹੇ ਜਿਹਾ ਲੋਹਾ ਵੀ ਹੈ, ਆ ਇਹ ਪਾਰਟ 'ਚ ਲੋਹਾ ਵੀ ਘੱਟ ਲੱਗਣਾ।
ਬਿਲਕੁਲ ਜੀ,
ਜੇ ਮੰਨ ਲਓ ਇਹ ਗਿਆਰਾਂ ਇੰਚੀ ਸ਼ੀਟ 'ਚ, ਇਹ ਬਾਰਾਂ ਇੰਚੀ, ਦਸ ਰੁਪਏ ਫੁੱਟ ਦਾ ਖਰਚਾ ਵੀ ਤੁਹਾਡਾ ਇਹਦੇ 'ਚ ਘੱਟ ਹੈ।
ਘੱਟ
ਪਰ ਸੋਹਣੀ ਇਹ ਲੱਗਦੀ ਹੈ, ਯਾਨੀ ਕਿ ਇਹ ਡਬਲ, ਇਹ ਸਿੰਗਲ, ਪਰ ਬਣਾਉਂਦੇ ਨਹੀਂ ਹੈ ਕਿਉਂਕਿ ਇਹ ਤੇ ਲੇਬਰ ਜ਼ਿਆਦਾ ਹੈ, ਟਾਈਮ ਬਹੁਤ ਖਾਂਦੀ ਹੈ। ਜੇ ਦੂਜਾ ਚਾਰ ਜੰਗਲੇ ਬਣਾਉਂਦੇ ਆ, ਇੱਕ ਜੰਗਲਾ ਬਣੂਗਾ ਤੁਹਾਡਾ।
ਟਾਈਮ ਖਾਂਦੇ। ਠੀਕ ਹੈ ਜੀ।
ਇਸ ਵਾਸਤੇ ਹਮੇਸ਼ਾ ਨਾ ਜੀ ਮੈਂ ਤੁਹਾਨੂੰ ਇਹੀ ਜ਼ੋਰ ਦਿੰਦਾ ਵਾਰ-ਵਾਰ, ਤੁਸੀਂ ਆਹ ਸਿੰਗਲ ਡਬਲ ਬਣਾਓ।
ਠੀਕ ਹੈ ਜੀ, ਕਿਉਂਕਿ ਇਹ ਸ਼ੀਸ਼ੇ ਹੀ ਪੈਣਾ, ਇੱਕ ਪਾਸੇ ਹੀ ਪੈਣਾ।
ਪਰ ਆ ਇੱਕ ਪਾਸੇ ਉਹ ਪਤਾਮ ਬੇਫਜ਼ੂਲ ਪਰਾਂ ਪਿਆ ਰਹਿੰਦਾ ਜੀ, ਕੋਈ ਫਾਇਦਾ ਨਹੀਂ ਉਹਦਾ, ਪਰ ਮਿਸਤਰੀ ਬਣਾਉਂਦੇ ਨਹੀਂ ਕਿਉਂ ਟਾਈਮ ਜ਼ਿਆਦਾ ਖਾਂਦੀ ਹੈ, ਦਿਹਾੜੀ ਹੈ।
ਬਿਲਕੁਲ ਜੀ। ਹਾਂ, ਦਿਹਾੜੀ ਭਾਲਦੀ ਹੈ ਜੀ।
ਉਹ ਇਹ ਕੀ ਹੈ ਜੀ, ਆਹ ਪਾਰਟ ਅੱਡ ਕੱਟਿਆ ਜਾਣਾ, ਇਹ ਪਾਰਟ ਅੱਡ ਕੱਟਿਆ ਜਾਣਾ, ਆਹ ਪਾਰਟ ਅੱਡ ਹੈ, ਇਹ ਪਾਰਟ ਅੱਡ ਹੈ।
ਠੀਕ ਹੈ ਜੀ।
ਇਹਦੇ ਵਾਸਤੇ ਹਰੇਕ ਬੰਦੇ ਦਾ ਵੱਸ ਦਾ ਸੌਦਾ ਨਹੀਂ, ਟਾਈਮ ਜ਼ਿਆਦਾ ਲੱਗਦਾ ਜੀ, ਉਹ ਡਬਲ ਹੀ ਬਣਾ ਦਿੰਦੇ ਆ।
ਠੀਕ ਹੈ ਜੀ।
ਪਰ ਮੈਂ ਹੁਣ ਤੁਹਾਨੂੰ ਕਹਿੰਦਾ ਵੀ ਸਿੰਗਲ ਡਬਲ ਬਣਾਓ, ਦੀ ਬੈਟਰ ਹੈ।
ਚੀਜ਼ ਸੋਹਣੀ ਵੀ ਲੱਗੇ ਨਾਲੇ।
ਹਾਂ,
ਬਿਲਕੁਲ ਜੀ, ਬਿਲਕੁਲ
ਤੇ ਬਾਕੀ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕੋਈ ਵਿਸ਼ੇਸ਼ ਗੱਲ ਤਾਂ ਚੁਗਾਠਾਂ ਦਾ ਹੈ ਨਹੀਂ। ਫਰੰਟ ਢਾਈ ਇੰਚੀ ਫਰੰਟ ਹੈ ਜੀ, ਸੋਲਾਂ ਗੇਜ ਬਣਾਓ ਜੀ, ਤੋਲ ਕੇ ਬਣਾ ਲਓ।
ਜੀ। ਮਤਲਬ ਜਿਹੜੇ ਚਾਰ ਪੰਜ ਚੀਜ਼ਾਂ ਆ ਗਈਆਂ ਜੀ ਉਹਨਾਂ ਦੇ ਵਿੱਚ ਬਸ ਸਭ ਤੋਂ ਵੱਡੀ ਗੱਲ ਆ ਗਈ ਇੱਕ ਆਪਣੇ ਕੋਲੇ ਵੀ ਹੁਣ ਜਿਹੜਾ ਦੋ ਸੌ ਜੀ ਐਸ ਐਮ ਦਾ ਆ ਗਿਆ।
ਮੇਨ ਬਸ ਇਹੀ ਹੈ, ਕੋਈ ਵਿਸ਼ੇਸ਼। ਹਾਂ, ਦੋ ਸੌ ਜੀ ਐਸ ਐਮ ਦਾ ਜੇ ਕੋਈ ਮੰਨ ਲਓ ਫਰਕ ਤਾਂ ਕੋਈ ਨਹੀਂ ਪੈਣਾ, ਦਸ ਰੁਪਈਏ, ਸਾਢੇ ਨੌ ਦਸ ਰੁਪਈਏ ਕਿਲੋ ਨਾਲ ਜੇ ਪੰਜ ਕੁਇੰਟਲ ਦਾ ਪੰਜ ਹਜ਼ਾਰ ਰੁਪਈਆ ਦਾ ਫਰਕ ਪੈਣਾ ਜੀ।
ਹਾਂਜੀ ਜੀ ਜੀ ਬਿਲਕੁਲ ਜੀ, ਬਿਲਕੁਲ।
ਪੰਜ ਹਜ਼ਾਰ ਰੁਪਈਏ ਆਪਾਂ ਜੇ ਜਿੱਥੇ ਲੱਖ ਲਾਉਂਦੇ ਆ, ਉਹਦੇ ਪੰਜ ਹਜ਼ਾਰ ਰੁਪਈਆ ਨਾਲ ਕੋਈ ਵਿਸ਼ੇਸ਼ ਵੱਡੀ ਗੱਲ ਮਤਲਬ ਮੈਂ ਤਾਂ ਫਰਕ ਨਹੀਂ ਹੈ।
ਫਰਕ ਕੋਈ ਨਹੀਂ ਪੈਂਦਾ, ਪਰ ਚੀਜ਼ ਆਪਾਂ ਨੂੰ ਤਸੱਲੀ ਆ ਵੀ ਸਾਰੀ ਉਮਰ ਵਾਲਾ ਕੰਮ ਹੋ ਜਾਂਦਾ।
ਹਾਂ, ਬਕਾਇਦਾ ਯਾਨੀ ਕਿ ਹਾਲਾਂਕਿ ਅਸੀਂ ਟੇਪ ਵਗੈਰਾ ਲਾ ਦਿੰਦੇ ਆ ਮਾਰ ਕੇ, ਜੇ ਮੰਨ ਕੇ ਦੋ ਸੌ ਜੀ ਐਸ ਐਮ ਦੇ ਟੇਪ ਵਗੈਰਾ ਅਗਲਾ ਦੇਖ ਲੈਂਦਾ ਜੀ, ਕੋਈ ਗੱਲ ਨਹੀਂ।
ਓਕੇ ਰਿਪੋਰਟ। ਠੀਕ ਹੈ ਜੀ।
ਬਾਕੀ ਅੱਜ ਤੁਹਾਨੂੰ ਦੱਸਿਆ ਜੀ, ਹਰ ਨਗ ਦੇ ਉੱਤੇ ਵਜਨ ਹੋਊਗਾ।
ਬਿਲਕੁਲ ਜੀ, ਬਿਲਕੁਲ। ਠੀਕ ਆ, ਲਿਖਿਆ ਹੋਇਆ ਤੇਰਾਂ ਅੱਠ ਸੌ ਲਿਖਿਆ ਹੋਇਆ।
ਆਹ ਦੇਖੋ, ਆਹ ਦੇਖੋ ਨਾ, ਹਰ ਨਗ ਦੇ ਉੱਤੇ ਵਜਨ ਤੋਲ।
ਹਾਂਜੀ
ਮੈਂ ਹਰ ਵੀਡੀਓ 'ਚ ਤੁਹਾਨੂੰ ਇਹੀ ਕਹਿਣਾ ਹੁੰਦਾ ਵੀ ਤੋਲ ਕੇ ਬਣਾਓ ਦੋਸਤੋ, ਤੋਲ ਕੇ ਬਣਾਓ।
ਜੀ।
ਫਿਰ ਵੀ ਲੋਕ ਪਤਾ ਨਹੀਂ ਯਾਨੀ ਫੁੱਟਾਂ ਦੇ ਚੱਕਰਾਂ 'ਚ ਪੈ ਜਾਂਦੇ ਆ।
ਅਸਲ ਕੀ ਹੈ ਨਾ ਜੀ, ਜਿਹੜੇ ਆਮ ਕਸਟਮਰ ਆ ਕਈ ਵਾਰ ਗੁੰਮਰਾਹ ਵੀ ਹੋ ਜਾਂਦੇ ਨੇ ਤੇ ਸਮ ਟਾਈਮ ਕੀ ਆ ਉਹੀ ਪੰਜ ਰੁਪਈਏ ਵਾਲੀ ਗੱਲ ਸਸਤੇ ਪਿੱਛੇ ਚੱਕਰ 'ਚ ਫਸ ਜਾਂਦੇ।
ਸਰ ਮੈਂ ਇਹੀ ਕਹਿਣਾ ਨਾ, ਹੁਣ ਫੁੱਟਾਂ ਦੇ ਵਿੱਚ ਕੋਈ ਚੀਜ਼ ਹੈ, ਕਿਸੇ ਨੇ ਨੱਬੇ ਦੱਸਤੀ, ਮੈਂ ਉਹਨੂੰ ਅਠਾਸੀ, ਮੇਰੇ ਕੋਲ ਅਠਾਸੀ, ਮੈਂ ਸੋਲਾਂ ਦੀ ਬਜਾਏ ਅੰਡਰ ਸੋਲਾਂ ਲਾਊਂਗਾ, ਵਿਚਾਲੇ ਅਠਾਰਾਂ ਲਾ ਦੂੰਗਾ।
ਬਿਲਕੁਲ
ਕੀ ਉਹਦਾ ਪੈਮਾਨਾ, ਕੀ ਕੀ ਆਪਾਂ ਚੈੱਕ ਕਰ ਲਾਂਗੇ ਜਦੋਂ ਤੋਲ ਤਾਂ ਇੱਕ ਸਿੱਧਾ ਹਿਸਾਬ ਹੈ ਜੀ।
ਨਹੀਂ ਕਰ ਸਕਦੇ ਵੀ ਕਿੰਨੇ ਕਿਲੋ ਆ ਗਈ।
ਬਾਕੀ ਕਹਿੰਦਾ ਹੁਣ ਇੱਕ ਮਠਾਈ ਦਾ ਡੱਬਾ, ਇੱਕ ਤਾਂ ਕਿਲੋ ਹੈ, ਇੱਕ ਡੱਬਾ ਹੈ, ਡੱਬੇ ਸੱਤ ਸੌ ਗ੍ਰਾਮ ਹੈ ਕਿ ਅੱਠ ਸੌ ਗ੍ਰਾਮ ਹੈ। ਉਹ ਮਠਾਈ ਤਾਂ ਆਪਾਂ ਸੋਚਦੇ ਨਾ ਵੀ ਮੰਨ ਲਓ ਕਿਲੋ ਹੈ ਪੂਰੀ, ਆਪਾਂ ਨੂੰ ਪਤਾ ਤਾਂ ਹੈ ਕਿਲੋ ਹੈ।
ਬਿਲਕੁਲ ਜੀ, ਕਿਲੋ। ਬਿਲਕੁਲ ਬਿਲਕੁਲ
ਉਹ ਇੱਕ ਮਠਾਈ ਦਾ ਡੱਬਾ ਸੱਤ ਸੌ ਹੈ, ਛੇ ਸੌ ਹੈ, ਉਹੀ ਇਹ ਚੀਜ਼ ਹੈ ਜੀ।
ਬਿਲਕੁਲ ਜੀ, ਬਿਲਕੁਲ
ਤੇ ਆਜੋ ਮੈਂ ਤੁਹਾਨੂੰ ਦਿਖਾ ਦਿੰਦਾ। ਬਾਕੀ ਆ ਥ੍ਰੀ ਐਮ ਦਾ ਕੰਪਾਊਂਡ ਤਾਂ ਮੈਂ ਤੁਹਾਨੂੰ ਦਿਖਾ ਹੀ ਦਿੱਤਾ, ਇਹ ਜੇ ਨਹੀਂ ਹੈ ਤਾਂ ਖੁਦ ਮਾਰ ਲਓ, ਕੋਈ ਵਿਸ਼ੇਸ਼ ਗੱਲ ਨਹੀਂ ਹੈ ਜੀ।
ਜੀ ਬਾਈ ਜੀ। ਜੀ ਬਾਈ ਜੀ। ਠੀਕ ਹੈ ਜੀ, ਪਰ ਮਾਰੋ ਜ਼ਰੂਰ,
ਬਾਕੀ ਮਾਰੋ ਜ਼ਰੂਰ, ਕਿਉਂਕਿ ਅੱਜ ਕੱਲ੍ਹ ਨਾ ਕੋਈ ਵਿਸ਼- ਫਰਕ ਕੁਝ ਨਹੀਂ ਪੈਣਾ ਜੀ। ਕਿੰਨਾ ਦੋ ਹਜ਼ਾਰ ਪੱਚੀ ਸੌ ਰੁਪਏ ਲੱਗਣਾ ਹੈ, ਲਾਈਫ ਬਣ ਜਾਂਦੀ ਹੈ ਹਰ ਚੀਜ਼ ਦੀ ਜੀ।
ਪਰ ਬਿਲਕੁਲ ਜੀ, ਇੱਕ ਕੋਟਿੰਗ ਮਿਲ ਜਾਂਦੀ ਇਹਨਾਂ ਨੂੰ ਵੱਖਰੀ ਜੀ।
ਹਾਂ, ਕੋਟਿੰਗ ਮਿਲ ਜਾਂਦੀ ਹੈ। ਤੇ ਸੀ ਐਨ ਸੀ ਜਿਵੇਂ ਤੁਹਾਨੂੰ ਆਖਿਆ ਫਰੰਟ ਦੇ ਨਗ ਦਸ ਇੰਚੀ ਚੌੜੇ, ਬੈਕ ਜੇ ਸਾਢੇ ਪੰਜ ਤਾਂ ਚੱਲਦੇ ਹੀ ਚੱਲਦੇ ਆ, ਜੇ ਤੁਸੀਂ ਛੇ ਇੰਚੀ ਸੱਤ ਇੰਚੀ ਬਣਾ ਲਓਗੇ, ਯਾਨੀ ਕਿ ਗ੍ਰੇਸ ਕੋਈ ਇਹ ਨਹੀਂ ਹੈ ਵੀ ਕੋਈ ਸਾਨੂੰ ਫਾਇਦਾ, ਯਾਨੀ ਕਿ ਜੇ ਸੱਤ ਇੰਚੀ ਬਣਾਉਂਗੇ ਮਾਲ ਤਾਂ ਤੁਹਾਡੇ ਹੀ ਲੱਗਣਾ ਹੈ ਨਾ ਜੀ, ਕੋਈ ਉਹਦੇ 'ਚ ਬਾਹਲਾ ਫਰਕ ਨਹੀਂ ਪੈਣਾ, ਸੋਹਣੀ ਚੀਜ਼ ਲੱਗਦੀ ਹੈ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ। ਪਰ ਚੀਜ਼ ਸੋਹਣੀ ਲੱਗਦੀ ਹੈ ਵੀ ਲੱਕੜ ਵਾਂਗੂ ਸ਼ੌਂਕ ਪੂਰਾ ਹੋ ਜਾਂਦਾ।
ਇੱਕ ਵਾਰੀ ਕੀ ਹੁੰਦਾ, ਕਈ ਵਾਰੀ ਆਪਾਂ ਲਾ ਲੈਂਦੇ ਹਾਂ, ਫਿਰ ਚੁਗਾਠਾ ਲੱਗੇ ਬਾਅਦ ਜੇ ਕਿਸੇ ਦੇ ਆਪਾਂ ਹੋਰ ਦੇਖਦੇ ਹਾਂ ਉਹ ਸੋਹਣੀਆਂ ਲੱਗਦੀਆਂ, ਫਿਰ ਆਪਣਾ ਮਨ ਦੁਖੀ ਹੁੰਦਾ, ਯਾਰ ਆਪਾਂ ਕਿਉਂ ਨਹੀਂ ਉਹੀਆਂ ਹੀ ਲਾਈਆਂ।
ਠੀਕ ਹੈ ਜੀ,
ਇਸ ਵਾਸਤੇ ਕਹਿੰਦੇ ਵੀ ਢਾਈ ਇੰਚੀ ਫਰੰਟ ਹੈ, ਫਰੰਟ ਦੇ ਨਾਗ ਦਸ ਇੰਚੀ ਹੋਣੇ ਚਾਹੀਦੇ ਆ।
ਬਿਲਕੁਲ ਜੀ ਬਿਲਕੁਲ ਜੀ।
ਤੇ ਆਪਣੇ ਜੇ ਤੁਸੀਂ ਵੈਸੇ ਤਾਂ ਜੇ ਐਸ ਡਬਲਿਊ ਦਾ ਮਾਲ ਤਾਂ ਹੈ ਹੀ ਹੈ ਜੀ, ਉਹ ਅੱਸੀ ਜੀ ਐਸ ਐਮ ਹੈ, ਪਰ ਇਹ ਮਾਲ ਹੁਣੀ ਲਾਂਚ ਹੋਇਆ, ਪੰਜ ਛੇ ਦਿਨ ਹੋਇਆ ਨੈਸ਼ਨਲ ਕੰਪਨੀ ਦਾ।
ਜੀ, ਠੀਕ ਹੈ ਜੀ। ਮਤਲਬ ਮਾਰਕੀਟ 'ਚ ਪਹਿਲੇ ਉਹ ਤੇ ਆਇਆ ਤੁਹਾਡੇ ਕੋਲ ਜੇ ਚੈਨਲ ਰਾਹੀਂ ਲੋਕਾਂ 'ਚ ਪਹੁੰਚਣਾ।
ਹਾਂ, ਅੱਜ ਤੱਕ ਕਿਸੇ ਨੇ, ਹਾਂ, ਤੇ ਇਹ ਸਭ ਤੋਂ ਪੁਰਾਣਾ ਬ੍ਰਾਂਡ ਹੈ, ਯਾਨੀ ਕਿ ਜੇ ਜਾਪਾਨੀ ਆਪਣੇ ਬਾਹਰ ਦੇ ਇੰਪੋਰਟ ਤੋਂ ਬਾਅਦ ਪਹਿਲਾ ਯਾਨੀ ਕਿ ਯਾਨੀ ਕਿ ਨੈਸ਼ਨਲ ਕੰਪਨੀ ਨੇ ਹੀ ਸ਼ੁਰੂ ਕੀਤੀਆਂ ਸੀ ਆ ਚੁਗਾਠਾਂ ਵਾਲਾ, ਇਸ ਤੋਂ ਪਹਿਲਾਂ ਕਿਸੇ ਨਹੀਂ, ਉਸ ਤੋਂ ਬਾਅਦ ਤਾਂ ਬ੍ਰਾਂਡ ਕਈ ਆ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ,
ਤੇ ਮੈਂ ਇਹੀ ਜ਼ੋਰ ਦਿੰਦਾ ਵੀ ਨੈਸ਼ ਜੇ ਤੁਸੀਂ ਦਸ ਰੁਪਏ ਵੱਧ ਖਰਚਣੇ ਆ ਤਾਂ ਨੈਸ਼ਨਲ ਕੰਪਨੀ ਦਾ ਮਾਲ ਦੋ ਸੌ ਜੀ ਐਸ ਐਮ ਦਾ ਬਣਾਓ।
ਬਣਾਓ।
ਜੇ ਮੰਨ ਲਓ ਨਹੀਂ ਹੈ ਫਿਰ ਚਲੋ ਜੇ ਐਸ ਡਬਲਿਊ ਤਾਂ ਹੈ ਹੀ ਹੈ ਜੀ, ਕੋਈ ਇਹ ਤਾਂ ਆਪਾਂ ਕਿਸੇ
ਬਿਲਕੁਲ ਜੀ ਬਿਲਕੁਲ। ਇਹ ਤਾਂ ਮਾਰਕੀਟ ਚਲੋ ਇੱਕ ਹੈਗੀ ਹੈਗਾ ਜੀ ਪਹਿਲਾਂ ਤੋਂ ਪਰ।
ਆਪਾਂ ਇਹ ਨਹੀਂ ਕਹਿੰਦੇ ਜੀ ਦੋ ਸੌ ਜੀ ਐਸ ਐਮ ਐਲ ਹੈ ਉਹ ਸਾਢੇ ਨੌ ਰੁਪਏ ਮਹਿੰਗਾ ਹੈ ਜੀ, ਨਹੀਂ ਤਾਂ ਇਹ ਜੇ ਐਸ ਡਬਲਿਊ ਤਾਂ ਹੈ ਹੀ ਹੈ ਜੀ, ਉਹ ਜਮ੍ਹਾਂ ਤੁਹਾਡੇ ਸਾਹਮਣੇ ਸਾਫ ਸੁਥਰਾ ਕੰਮ ਹੈ ਜੀ।
ਬਿਲਕੁਲ ਜੀ ਬਿਲਕੁਲ।
ਉਹ ਲਾਉਣਾ ਆਹ ਲਾਉਣਾ, ਸਾਨੂੰ ਤਾਂ ਦੇਖੋ ਉਨਾ ਹੀ ਉਹਦੇ 'ਚ ਹੈ, ਉਨਾ ਹੀ ਇਹਦੇ 'ਚ ਹੈ ਜੀ।
ਆਪਾਂ ਤਾਂ ਇੱਕ ਨੌਲੇਜ ਸ਼ੇਅਰ ਕਰ ਸਕਦੇ ਹਾਂ, ਕਸਟਮਰ ਦੇਖਣਾ ਕਿਹੜੀ ਚੀਜ਼ ਸੋਹਣੀ ਲੱਗਦੀ ਹੈ, ਕਿਹੜੀ ਮਜ਼ਬੂਤ ਹੈ, ਕੀ ਉਹਨੂੰ ਰੇਟ ਦੇ ਹਿਸਾਬ ਨਾਲ ਲੈਣਾ।
ਹਾਂ, ਹੁਣ ਹੁਣ ਜਿਵੇਂ ਮੇਰੇ ਹੈ ਜੀ, ਅੱਗੇ ਮੈਂ ਤੁਹਾਨੂੰ ਦੱਸੀ ਜਾਂਦਾ, ਜਿਵੇਂ ਕਿਸੇ ਨੇ ਜਿਵੇਂ ਆਪਣੇ ਹੁਸ਼ਿਆਰਪੁਰ ਹੈ, ਹੁਸ਼ਿਆਰਪੁਰ ਜੇ ਕਿਸੇ ਨੇ ਆਪਣੇ ਹੁਣ ਹੁਸ਼ਿਆਰਪੁਰ ਮਾਲ ਜਾਂਦਾ, ਹੁਸ਼ਿਆਰਪੁਰ ਇੱਕ ਆਪਣੇ ਕਾਊਂਟਰ ਖੋਲ੍ਹ ਰੱਖਿਆ ਜੀ।
ਠੀਕ ਹੈ ਜੀ,
ਹਿਮਾਚਲ ਦੇ ਵਿੱਚ ਨਾਦੋਨ ਹੈ, ਉੱਥੇ ਖੋਲ੍ਹ ਰੱਖਿਆ ਜੀ।
ਠੀਕ ਹੈ ਜੀ,
ਪੱਟੀ ਖੋਲ੍ਹ ਰੱਖਿਆ ਜੀ ਆਪਣੇ ਤਰਨਤਾਰਨ ਕੋਲੇ।
ਠੀਕ ਹੈ ਜੀ,
ਚੰਡੀਗੜ੍ਹ ਆਪਣੇ ਮੋਹਾਲੀ ਖਰੜ ਖੋਲ੍ਹ ਰੱਖਿਆ ਜੀ। ਫਗਵਾੜੇ ਖੋਲ੍ਹ ਰੱਖਿਆ ਜੀ ਇੱਕ ਬੰਦੇ ਨੇ। ਉਹ ਤੁਹਾਨੂੰ ਮੈਂ ਮੈਂਸ਼ਨ ਕਰ ਦੂੰਗਾ।
ਠੀਕ ਹੈ ਜੀ।
ਲੋਕ ਕਈ ਵਾਰੀ ਕੀ ਹੁੰਦਾ, ਦੂਰ ਕਰਕੇ ਨਾ ਜੀ ਅਗਲਾ ਹਾਈ ਨਹੀਂ ਦੂਰ ਹੈ, ਪਤਾ ਨਹੀਂ ਪਤਾ ਨਹੀਂ ਕੀ ਬਣੂਗਾ, ਕਿਉਂਕਿ ਹਰ ਬੰਦਾ ਅੱਜ ਕੱਲ੍ਹ ਸੋਚਦਾ ਪਤਾ ਨਹੀਂ ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਚੀਜ਼ ਮਿਲੇ।
ਝਿਜਕੇ ਨਾਲ ਕਹਿੰਦਾ ਯਾਰ ਸਰਸਾ ਦੂਰ ਪੈਂਦਾ,
ਇੱਕ ਉੱਥੇ ਚੀਜ਼ ਆਪਾਂ ਦੇਖ ਲੈਂਦੇ ਹਾਂ ਤਾਂ ਆਪਾਂ ਨੂੰ ਤਸੱਲੀ ਹੋ ਜਾਂਦੀ ਹੈ, ਤੇ ਆਪਾਂ ਮੰਨ ਲਾ ਜੇ ਕੋਈ ਉੱਨੀ ਇੱਕੀ ਆ ਗਈ ਤਾਂ ਆਪਾਂ ਉਸ ਬੰਦੇ ਨੂੰ ਫੜ ਵੀ ਲੈਂਦੇ ਹਾਂ।
ਟਰਸਟ ਹੋ ਜਾਂਦਾ ਜੀ। ਬਿਲਕੁਲ
ਜਿਵੇਂ ਆਪਾਂ ਹੁਸ਼ਿਆਰਪੁਰ ਗਏ, ਹੁਸ਼ਿਆਰਪੁਰ ਦੇ ਮਾਧਿਅਮ ਨਾਲ ਲਿਆ ਕਿਸੇ ਤੋਂ, ਆਪਾਂ ਮੌਕੇ 'ਤੇ ਅਗਲੇ ਨੂੰ ਕਿਹਾ ਦਿੱਕਤ ਹੈ।
ਬਿਲਕੁਲ,
ਇਸ ਵਾਸਤੇ ਤੁਹਾਨੂੰ ਮੈਂ ਨੰਬਰ ਵੀ ਐਡ ਕਰ ਦੂੰਗਾ ਹੁਸ਼ਿਆਰਪੁਰ ਦੇ, ਹਿਮਾਚਲ ਨਾਦੌਨ ਦੇ, ਪੱਟੀ ਦੇ, ਫਗਵਾੜੇ ਦੇ, ਚੰਡੀਗੜ੍ਹ ਦੇ, ਤਾਂ ਕਿ ਬੰਦਾ ਦੇਖ ਲੇ।
ਠੀਕ ਹੈ ਜੀ,
ਕੋਈ ਗੱਲ ਨਹੀਂ, ਵਧੀਆ ਗੱਲ ਹੈ।
ਬਿਲਕੁਲ
ਮੈਂ ਵਾਰ-ਵਾਰ ਇਹੀ ਕਹਿਣਾ ਵਧੀਆ ਚੀਜ਼ ਲਾਓ ਤੇ ਤੋਲ ਕੇ ਲਾਓ।
ਬਿਲਕੁਲ ਜੀ, ਬਿਲਕੁਲ। ਜੀ
ਦੋ ਸੌ ਜੀ ਐਸ ਐਮ ਲਾਉਣੀ ਹੈ ਉਹ ਲਾਓ, ਅੱਸੀ ਜੀ ਐਸ ਐਮ ਲਾਉਣੀ ਹੈ ਉਹ ਲਾਓ।
ਜੀ। ਲਓ ਵੀ ਦੋਸਤੋ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਜੇਕਰ ਤੁਸੀਂ ਵੀ ਆਪਦਾ ਨਵਾਂ ਘਰ ਬਣਾ ਰਹੇ ਹੋ, ਚਗਾਠਾਂ ਲੈਣੀਆਂ ਨੇ, ਇੱਕ ਵਾਰ ਪਹਿਲਾਂ ਤਾਂ ਵੀਡੀਓ ਧਿਆਨ ਨਾਲ ਸੁਣ ਲਿਓ, ਵੀਡੀਓ ਸ਼ੇਅਰ ਵੀ ਕਰਿਓ ਤਾਂ ਜੋ ਕਿਸੇ ਦਾ ਫਾਇਦਾ ਹੋ ਜੇ। ਦੂਜਾ ਬਾਈ ਹੋਰਾਂ ਨੂੰ ਫੋਨ ਮਾਰ ਲਿਓ, ਕਿਸੇ ਵੀ ਤਰ੍ਹਾਂ ਦਾ ਕੋਈ ਉੱਨੀ ਇੱਕੀ ਦਿਮਾਗ 'ਚ ਰਹੇਗੀ ਵੀ ਯਾਰ ਆਹ ਗੱਲ ਸਮਝ ਨਹੀਂ ਆਈ।
ਨਹੀਂ ਨਹੀਂ, ਮੈਂ ਕਈ ਵਾਰ ਲੋਕਾਂ ਮੈਨੂੰ ਵੀ ਫੋਨ, ਕੋਈ ਆਪਣੇ ਤੋਂ ਸਲਾਹ ਲੈਣੀ ਹੈ, ਕਈ ਵਾਰੀ ਕੀ ਹੁੰਦਾ ਵੀ ਅਗਲੇ ਨੂੰ ਥੋੜੇ ਨਗ ਬਣਾਉਣੇ ਹੁੰਦੇ ਆ, ਕੋਈ ਇਹ ਨਹੀਂ ਹੈ ਜੀ ਅਗਲੇ ਨੇ ਫੋਨ ਕੀਤਾ ਕੋਈ ਮਾਲ ਨਾ ਲਵੇ, ਕੋਈ ਸਲਾਹ ਲੈਣੀ ਹੈ ਫਿਰ ਵੀ ਆਪਾਂ ਹਾਜ਼ਰ ਹਾਂ। ਕੋਈ ਇਸ ਗੱਲ ਆਪਾਂ ਕੋਈ ਮਾਲ ਵੇਚਣ ਵਾਸਤੇ ਥੋੜ੍ਹਾ, ਕਈ ਵਾਰ ਕਿਸੇ ਨੇ ਬੰਦੇ ਨੇ ਸਲਾਹ ਲੈਣੀ ਹੈ, ਬਹੁਤ ਲੋਕ ਫੋਨ ਕਰਦੇ ਆ, ਕੋਈ ਇਹ ਥੋੜ੍ਹਾ ਵੀ ਆਪਾਂ ਮੰਨ ਲਾ ਮਾਲ ਹੀ ਵੇਚਣਾ, ਕਈ ਵਾਰੀ ਸਲਾਹ ਲੈਂਦਾ ਆਪਾਂ ਹਰ ਟਾਈਮ, ਕੋਈ ਇਹ ਨਹੀਂ ਹੈ, ਬੇਝਿਜਕ ਹੋ ਕੇ ਫੋਨ ਕਰੋ, ਕੋਈ ਦਿੱਕਤ ਨਹੀਂ ਹੈ ਇਸ ਗੱਲ ਦੀ।
ਬਿਲਕੁਲ। ਠੀਕ ਆ ਬਾਈ ਜੀ। ਬਾਈ ਬਹੁਤ ਬਹੁਤ ਧੰਨਵਾਦ।
Thank you ਜੀ।